ਲਓ ਵੀ ਮਿੱਤਰੋ, ਇਮੀਗ੍ਰੇਸ਼ਨ ਹੋ ਗਈ ਆ, ਸਾਰਾ ਕੁਛ ਹੋ ਗਿਆ ਵਾ। ਤੇ ਲਾਓਸ ਦੇ ਵਿੱਚ ਇੰਡੀਅਨ ਪਾਸਪੋਰਟ ਦੇ ਉੱਪਰ ਔਨ ਅਰਾਈਵਲ ਵੀਜ਼ਾ ਵਾ ਤੇ ਪਰ ਪਰਸਨ 40 ਡਾਲਰ ਲੈਂਦੇ ਆ ਇਹ ਫੀਸ ਇਹਨਾਂ ਦੀ, ਵੀਜ਼ਾ ਇੱਥੇ ਲੱਗ ਜਾਂਦਾ। ਏਅਰਪੋਰਟ ਤੇ ਬੜੀ ਸ਼ਾਂਤੀ ਜਿਹੀ ਆ ਤੇ ਕੋਈ ਬੜਾ ਰਸ਼ ਨਹੀਂ ਹੈਗਾ, ਡੋਮੈਸਟਿਕ ਏਅਰਪੋਰਟ ਵਾਂਗੂ ਹੀ ਆ, ਬੜਾ ਵੱਡਾ ਏਅਰਪੋਰਟ ਨਹੀਂ ਗਾ। ਚਲੋ ਹੁਣ ਆਪਾਂ ਆਪਣੇ ਘਰਦਿਆਂ ਨੂੰ ਮਿਲਦੇ ਹਾਂ। ਆ ਗਿਆ, ਆ ਗਿਆ ਚੱਪਲਾਂ ਵਾਲਾ ਤੇ ਇੱਕ ਹੀ ਬੰਦਾ। ਸਬਾਈਡੀ, ਸਬਾਈਡੀ, ਸਬਾਈਡੀ। ਲਓ ਵੀ ਲਾਓਸ ਪਹੁੰਚ ਗਏ ਆ, ਏਅਰਪੋਰਟ ਤੋਂ ਨਿਕਲ ਗਏ ਬਾਹਰ। ਤੇ ਹੁਣ ਆਪਾਂ ਦੂਜਾ ਕੀ ਕਹਿੰਦੇ ਆ, ਗੱਡੀ 'ਚ ਬਹਿ ਕੇ ਜਾਵਾਂਗੇ ਘਰੇ ਤੇ ਮਾਹੌਲ ਚਾਲ ਦੇਖਦੇ ਆ। ਗਰਮੀ ਵਾਧੂ ਇੱਥੇ ਵੀ। ਸਬਾਈਡੀ ਦਾ ਇੱਥੇ ਮਤਲਬ ਹੁੰਦਾ ਵਾ ਕਿ ਸਤਿ ਸ੍ਰੀ ਅਕਾਲ। ਖੋਪਚੇ ਮਤਲਬ thank you. ਚਲੋ ਹੁਣ ਲਗੇਜ ਰੱਖੀਏ ਤੇ ਚੱਲੀਏ।
ਤਾਂ ਮੈਂ ਕਿਹਾ ਸੀ ਕਈ ਵਾਰ ਕਿਸੇ ਨੂੰ ਚਾਹੀਦਾ ਹੁੰਦਾ ਤਾਂ ਇਹਨੂੰ ਕਹਿੰਦਾ ਵੀ ਏਦਾਂ ਏਦਾਂ ਭਰਿਆ ਜਾਣਾ ਫਿਰ। ਉਹ ਕਿੱਧਰ ਗਿਆ?
ਅਸੀਂ ਸੋਚੀਏ ਕਿ ਰਸ਼ ਹੈ ਨਹੀਂ ਅਰਾਈਵਲ ਤੇ, ਤੇ ਚੱਕਰ ਕੀ ਆ? ਪਰ ਜਦੋਂ ਲਾਈਨ ਲੱਗੀ ਔਨ ਅਰਾਈਵਲ, ਸਾਰੇ ਹੀ ਔਨ ਅਰਾਈਵਲ ਵਾਲੇ ਸੀਗੇ, ਦੂਜਾ ਹੈ ਹੀ ਨਹੀਂ ਸੀ ਕੋਈ ਪਤੰਦਰ ਦਾ। ਇੱਕ ਥੋੜ੍ਹੇ ਬਹੁਤੇ ਸੀਗੇ ਚੀਨੇ ਮੀਨੇ, ਉਹ ਉੱਦਾਂ ਉਹ ਵੀ ਔਨ ਅਰਾਈਵਲ ਵਾਲੇ ਹੀ ਸੀਗੇ। ਉਹਨਾਂ ਕੋਲ 20-20 ਡਾਲਰ ਲਏ ਆ, ਸਾਡੇ ਤੋਂ 40-40 ਡਾਲਰ ਲਏ ਅਗਲਿਆਂ ਨੇ। ਲਓ ਜੀ, ਘਰੇ ਪਹੁੰਚ ਗਏ ਆ। ਇਹ ਤੁਸੀਂ ਦੇਖ ਸਕਦੇ ਟੈਂਟ ਜਿੱਦਾਂ ਆਪਣੇ ਹੁੰਦਾ ਵਾ, ਉੱਦਾਂ ਇੱਥੇ ਵੱਡੇ ਬਜ਼ੁਰਗ ਇਸ ਘਰ 'ਚ ਡੈਥ ਹੋਈ ਸੀਗੀ। ਤੇ ਬਾਕੀ ਉਹਨਾਂ ਦਾ ਅੱਜ ਜਿੱਦਾਂ ਭੋਗ ਪੈਣ ਤੋਂ ਬਾਅਦ ਆਪਣੇ ਹੁੰਦਾ, ਉੱਦਾਂ ਹੀ ਇਹਨਾਂ ਦੇ ਰੀਤੀ ਰਿਵਾਜ ਆ, ਰੋਟੀ ਪਾਣੀ ਕਰਦੇ ਆ। ਤੇ ਲਾਸਟ ਦਿਨ ਸੀਗਾ ਅੱਜ ਇਹਨਾਂ ਦਾ। ਆਹ ਤੁਸੀਂ ਦੇਖ ਸਕਦੇ ਇੱਦਾਂ ਰੀਤੀ ਰਿਵਾਜ ਇਹਨਾਂ ਦੇ ਕਰਦੇ ਆ। ਹੁਣ ਆਪਾਂ ਚੱਲਦੇ ਆ ਮਾਰਕੀਟ, ਥੋੜ੍ਹਾ ਬਹੁਤ ਹੀ ਸਮਾਨ ਸਮੂਨ ਲੈਂਦੇ ਆ। ਰੀਤੀ ਰਿਵਾਜ ਇਹਨਾਂ ਦੇ ਵੀ ਸੇਮ ਹੀ ਆ ਲਗਭਗ, ਜਿੱਦਾਂ ਡੈਥ ਵਗੈਰਾ ਹੁੰਦੀ ਆ ਉਸ ਤੋਂ ਬਾਅਦ। ਬਾਕੀ ਕੱਲ੍ਹ ਨੂੰ ਅਪਡੇਟ ਦੇਵਾਂਗੇ ਜਦੋਂ ਕਰਨਾ ਵਾ। ਬਾਕੀ ਹੁਣ ਮਾਰਕੀਟ ਦੇ ਵਿੱਚ ਆਏ ਆ ਤੇ ਥੋੜ੍ਹੀ ਬਹੁਤੀ ਮੈਂ ਕਿਹਾ ਸ਼ੋਪਿੰਗ ਵਗੈਰਾ ਕਰ ਲਈਏ ਜੀ, ਕੋਈ ਕੰਮ ਦੀ ਚੀਜ਼ ਆਪਣੀ ਮਿਲ ਜੇ ਜੀ ਖਾਣ ਪੀਣ ਦੀ। ਟਾਈਮ ਕਾਫੀ ਹੋ ਗਿਆ ਇੱਥੇ ਇਸ ਟਾਈਮ। ਦੇਖੋ ਕੀ ਮਿਲਦਾ। ਪਾਣੀ ਲੈ ਲੈਨੇ ਆ ਦੋ ਬੋਤਲਾਂ ਠੰਡੀਆਂ ਠੰਡੀਆਂ ਜਿਹੀਆਂ।
ਛੋਟੀਆਂ ਕਿ ਵੱਡੀਆਂ?
ਵੱਡੀ ਲੈ ਲੈਨੇ ਆ। ਹਾਂ, ਕਿਹੜਾ ਸਹੀ ਆ?
ਆਹ ਸਹੀ ਆ।
ਭੈਣ, 32,000 ਦਾ ਪਾਣੀ ਦੀ ਬੋਤਲ ਹੀ ਪੀਣੀ ਅਸੀਂ।
32,000 ਨਹੀਂ ਜੀ, ਬਹੁਤ ਸਸਤੀ ਹੈ ਨਾ।
ਉਹ 32,000 ਕਹਿਣਾ ਤਾਂ ਹੁੰਦਾ ਹੀ ਹੈ ਨਾ। 32,000 ਕਿੰਨੇ ਬਣ ਗਏ?
32,000 ਦਾ ਪੈਕ ਹੋਣਾ ਨਾ ਛੋਟੇ ਵਾਲਾ।
ਅੱਛਾ।
ਆਈਸਕ੍ਰੀਮ।
ਆਈਸਕ੍ਰੀਮ ਉੱਥੇ ਕਿਹੜਾ ਫਰਿੱਜ ਮਿਲਣੀ, ਵੀ ਪਿਘਲ ਜਾਣੀ ਆ।
ਜਾ ਕੇ ਖਾ ਲਿਓ।
ਹਾਂ।
ਜਾ ਕੇ ਖਾ ਲਿਓ, ਫਰਿੱਜ ਮੇਰੇ ਕੋਲ ਹੈਗੀ ਸ਼ਾਇਦ ਯਾਰ। ਪਤਾ ਨਹੀਂ, ਪਰ ਮੇਰੇ ਦਿਮਾਗ 'ਚ ਨਹੀਂ।
ਹੁਣ ਕਿਹੜੀ ਵਧੀਆ ਵਾ?
ਮੈਗਨਮ ਵਧੀਆ ਹੁੰਦੀ ਆ, ਜਾਂ ਆ ਵੀ ਵਧੀਆ, ਵਾਲਸ ਤੇ ਮੈਗਨਮ ਵੀ ਆ, ਕਰਨੇਟੋ, ਜਿਹੜੀ ਮਰਜ਼ੀ, ਸਾਰੀਆਂ ਵਧੀਆ ਹੈ। ਜੇ ਕੋਨ ਵਾਲਾ ਕੋਨ ਪਸੰਦ ਤਾਂ ਇਹ ਲੈ ਲੈ, ਜੇ ਕੋਨ ਨਹੀਂ ਪਸੰਦ ਮੈਗਨਮ ਬੈਸਟ ਆ।
ਆਹੀ ਲੈ ਲੈਨੇ ਦੋ। ਉਹ ਕਾਹਦਾ ਫਲੇਵਰ? ਚਾਕਲੇਟ ਨਾ ਹੋਵੇ ਯਾਰ। ਨਹੀਂ ਨਹੀਂ, ਆਹੀ ਠੀਕ ਆ।
ਚਾਕਲੇਟ ਨਹੀਂ ਆ। ਇਹਦੇ ਚ ਕੀ ਹੈ? ਸਟ੍ਰਾਬੇਰੀ ਹੈ ਨਾ।
ਸਟ੍ਰਾਬੇਰੀ ਵਾਲੀ ਲੈ ਲੈਨੇ ਆਪਾਂ।
ਬਿਨਾਂ ਚਾਕਲੇਟ ਵੀ ਹੈਗੀ ਆ।
ਕੋਈ ਨਹੀਂ, ਉੱਦਾਂ ਸਾਨੂੰ ਮਾੜਾ ਦੱਸੀ ਜਾਇਆ ਕਰ ਕਿੰਨੇ ਕਿੰਨੇ ਦੀ ਆਉਂਦੀ ਹੈ। ਮੈਂ ਉੱਦਾਂ ਵੈਸੇ ਗੱਲ ਕਰਦਾ। ਚਲੋ ਫਰੂਟ ਸਾਰਾ ਆਰਡਰ। ਕਿੰਨੇ ਬਣ ਗਏ?
31,000।
31,000। 31,000 ਦਾ ਪਾਣੀ ਤੇ ਦੋ ਆਈਸਕ੍ਰੀਮਾਂ। ਵਾਹ ਬਈ ਵਾਹ, ਕਮਾਲ ਆ।
I think so.
ਮਤਲਬ ਹੁਣ ਹਜ਼ਾਰਾਂ ਲੱਖਾਂ 'ਚ ਖੇਡਣਾ ਆਪਾਂ ਜਿੰਨੇ ਦਿਨ ਹੈਗੇ ਆ। ਲਾ ਬਈ,
2016 ਦੇ ਵਿੱਚ ਛੋਟੇ ਛੋਟੀਆਂ ਰੇਹੜੀਆਂ ਤੇ ਜਿਹੜੇ ਕੇਲੇ ਵੀ ਵੇਚਦੇ ਆ, ਉਹਨਾਂ ਕੋਲ ਵੀ ਸਕੈਨ ਲਾਤੇ।
ਆਹ ਤਾਂ ਆਪਣੇ ਵੀ ਇਦਾਂ ਹੀ ਆ, ਆਪਣੇ ਮੂੰਗਫਲੀ ਵਿੱਚ ਮੂੰਗਫਲੀ ਵਾਲਾ ਹੋਵੇ, ਕੁਛ ਹੋਵੇ।
ਵੀ 1000 2000 ਦੀ ਲੈਣੀ ਚੀਜ਼ ਤੇ ਸਕੈਨ ਕਰੋ, ਆਰਾਮ ਨਾਲ ਲੈ ਲਓ। ਜਾਂ ਵੀ ਇੱਧਰ ਫਾਇਦਾ ਨਹੀਂ ਆ।
ਲੋ ਬਈ, ਚਲੇ ਘਰ ਪੇ। ਲੋ ਜੀ, ਸਵੇਰ ਹੋ ਗਈ ਆ। ਅੱਜ ਪਹਿਲੀ ਰਾਤ ਆਪਾਂ ਉੱਠੇ ਸੀਗੇ ਹੋਟਲ ਦੇ ਵਿੱਚ, ਕਿਉਂਕਿ ਘਰੇ ਪ੍ਰੋਗਰਾਮ ਸੀਗਾ, ਫਿਰ ਉੱਥੇ ਸੈਟਿੰਗ ਨਹੀਂ ਸੀਗੀ ਸੌਣ ਦੀ। ਅੱਜ ਜਾਵਾਂਗੇ ਆਪਾਂ ਘਰੇ ਵਾਪਸ ਤੇ ਹੁਣ ਆਪਾਂ ਤੁਰ ਕੇ ਜਾਣਾ ਵਾ।
ਰੇੜੀਆਂ ਇੱਥੇ ਵੀ। ਲੈ ਬਈ, ਸੰਤਰੇ ਤੇ ਡਰੈਗਨ ਫਰੂਟ ਇੱਥੇ ਹੋਇਆ ਫਿਰਦਾ ਜੀ। ਮੈਂ ਕਿਹਾ ਮਾਹੌਲ ਚੱਲ ਇੰਡੀਆ ਵਰਗਾ ਹੀ ਆ।
ਗਰਮੀ ਦੇ ਨੇ ਐਨ ਪੂਰੇ ਵੱਟ ਕੱਢੇ ਪਏ ਆ ਬਈ। ਅਪ੍ਰੈਲ ਮਹੀਨੇ ਤੇ ਲਾਓਸ ਆਇਓ ਨਾ, ਕੋਈ ਆਪਣਾ ਹੈਗਾ ਤੇ ਫਿਰ ਫਾਇਦਾ ਆਉਣ ਦਾ, ਉੱਦਾਂ ਇੱਥੇ ਫਾਇਦਾ ਨਹੀਂ ਆਉਣ ਦਾ। ਗਰਮੀ ਨੇ ਐਨ ਪੂਰੇ ਅੱਤ ਕਰਾਈ ਪਈ ਆ। ਇੱਕ ਗੱਲ ਇਹਦੇ ਟੋਇਟਾ ਗੱਡੀਆਂ ਬਹੁਤ ਨੇ।
ਅਰੇ ਨਹੀਂ, ਗਲਤ ਸਾਈਡ ਨਹੀਂ ਹੈਗੇ, ਇੱਧਰ ਰਾਈਟ ਸਾਈਡ ਹੀ ਇੱਧਰ ਨੂੰ ਜਾਂਦੇ ਆ। ਆਪਣੇ ਲੈਫਟ ਸਾਈਡ ਆ, ਇੱਥੇ ਰਾਈਟ ਸਾਈਡ ਆ। ਗਰਮੀ ਦੇ ਪੂਰੇ ਨਜ਼ਾਰੇ ਆ ਇੱਥੇ। ਛੱਪੜ ਸੁੱਖ ਨਾਲ ਇੱਥੇ ਵੀ ਹੈਗੇ ਆ। ਹੁਣ ਆਪਾਂ ਜਾਂਦੇ ਆ ਤੁਰ ਕੇ ਘਰੇ, ਹੋਟਲ ਦੇ ਨਾਲ ਹੀ ਘਰ ਆ।
ਲੈ ਬਈ। ਲੈ ਬਈ, ਪਹੁੰਚ ਗਏ ਮੰਜ਼ਿਲ ਤੇ। ਆਹ ਰੋਡ ਕ੍ਰਾਸ ਕਰਕੇ ਹੀ ਜਾਣਾ। ਚਲੋ, ਪਰਲੇ ਬੰਨੇ ਪਹੁੰਚ ਕੇ ਕਰਦੇ ਹੁਣ, ਪਰਲੇ ਬੰਨੇ ਪਹੁੰਚ ਕੇ ਕਰਦੇ।
ਲੋ ਜੀ, ਅੱਜ ਪ੍ਰੋਗਰਾਮ ਦਾ ਲਾਸਟ ਦਿਨ ਆ ਘਰੇ ਤੇ ਬਾਕੀ ਹੁਣ ਤੁਸੀਂ ਦੇਖ ਸਕਦੇ ਮਾਹੌਲ ਚਾਲ। ਆਪਣੇ ਵਾਂਗੂ ਵਾਈਟ ਟੈਂਟ ਟੁੰਟ ਲੱਗੇ ਆ, ਰੋਟੀ ਪਾਣੀ ਖਾ ਰਹੇ ਆ ਲੋਕੀ। ਹੁਣ ਇੱਥੇ ਨਾਲ ਨਾਲ ਦੇਖੋ ਬਣਾ ਬਣਾ ਖਵਾਈ ਜਾਂਦੇ ਨੇ। ਚੀਨੇ ਮੀਨੇ ਦੇਖ ਲਓ ਵੀ, ਆਪਾਂ ਨਹੀਂ ਖਾ ਸਕਦੇ ਜੋ ਇਹ ਖਾ ਰਹੇ ਆ, ਔਖਾ ਕੰਮ ਆਪਣਾ, ਦੇਖ ਸਕਦੇ ਬਸ।
ਲੈ ਵੀ ਦੇਖ ਲਓ, ਪ੍ਰੋਗਰਾਮ ਸੀਗਾ, ਬੀਬੀ ਪੂਰੀ ਹੋਈ ਸੀ ਇਹਨਾਂ ਦੀ, ਤੇ ਜਿੱਦਾਂ ਆਪਣੇ ਭੋਗ ਪੈਂਦਾ ਵਾ, ਸੇਮ ਉਦਾਂ ਹੀ ਇੱਥੇ ਭੋਗ ਪੈ ਕੇ ਹਟਿਆ ਇਹਨਾਂ ਦੇ ਹਿਸਾਬ ਨਾਲ।
ਬਜ਼ੁਰਗ ਬੀਬੀ ਸੀ, ਬਜ਼ੁਰਗ, ਘੱਟੋ ਘੱਟ 90-95 ਸਾਲਾਂ ਦੀ, ਵੱਡਾ ਕਰਦੇ ਆਪਣੇ ਵਾਂਗੂ।
ਹੁਣ ਆਪਾਂ ਜਿੱਦਾਂ ਸਿਵਿਆਂ 'ਚ ਜਾਂਦੇ ਆਂ, ਇੱਥੇ ਜਿੱਥੇ ਇਹ ਦੱਬਦੇ ਆ, ਤੇ ਹੁਣ ਉੱਥੇ ਜਾਣਾ ਵਾ। ਆਹ ਹੁਣ ਫੁੱਲ ਫੁੱਲ ਚੜ੍ਹਾਉਣ ਜਾਣੇ ਉੱਥੇ। ਓਕੇ। ਆਹ ਸਾਰਾ ਸਮਾਨ ਉੱਥੇ ਚੜ੍ਹਾਉਣਾ ਵਾ?
ਅੱਗ ਹੀ ਲਾਉਣੀ ਉੱਥੇ ਜਾ ਕੇ। ਉੱਥੇ ਕੋਈ ਵੀਡੀਓ ਬਣਾਉਣਾ।
ਵੀ ਆਹ ਸਾਰਾ ਕੁਝ ਲਿਜਾ ਕੇ ਤੇ ਫੂਕਣਾ ਵਾ। ਓਕੇ। ਨਹੀਂ, ਦੱਸਣਾ ਚਾਹੀਦਾ ਵੀ ਕਿੱਦਾਂ ਕਿੱਦਾਂ ਹੁੰਦੀ ਆ ਆਪਣੇ ਸਿਸਟਮ। ਤੇ ਛਤਰੀਆਂ ਹੀ ਕਰਨੀਆਂ?
ਗਰਮੀ ਹੋਣੀ ਉੱਥੇ ਆਪਣੇ।
ਅੱਛਾ, ਛਤਰੀਆਂ ਆਪਣੇ ਲਈ ਆ। ਮੈਂ ਕਿਹਾ ਭਰਾਵਾ ਹੁਣ
ਅਗਲੇ ਪਾਰਟ 'ਚ ਬਾਕੀ ਚੀਜ਼ਾਂ ਦਿਖਾਵਾਂਗੇ, ਕਿਉਂਕਿ ਹੁਣ ਇਹਨਾਂ ਨੇ ਸ਼ਮਸ਼ਾਨ ਘਾਟ ਜਾਣਾ ਵਾ, ਉੱਥੇ ਦਿਖਾਵਾਂਗੇ ਵਲੌਗ।